ਹਾਂ ਵੀਰ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਰਸਤਾ ਅੱਜ ਇੱਧਰ ਗੰਨਾ ਚੱਕ ਰਹੇ ਆ ਜੀ ਗਾਹਾਂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰੀ ਚੱਲ ਰਹੀ ਆ।
ਹੋਰ ਕਿਆ।
ਪਰਚੀਆਂ ਆਈਆਂ ਹੋਈਆਂ, ਇੱਕ ਪਰਚੀ ਆ ਗਈ, ਦੋ ਅੱਜ ਫੇਰ ਆ ਜਾਣੀਆਂ ਕੱਲ੍ਹ ਨੂੰ।
ਪਰਚੀਆਂ ਤਾਂ ਆਉਣੀ ਆ ਭਾਈ, ਹੁਣ ਬਾਉਂਡ ਦੇ ਹਿਸਾਬ ਨਾਲ ਤਾਂ ਤੀਏ ਦਿਨ ਪਰਚੀ ਚਾਹੀਦੀ ਆਪਾਂ ਨੂੰ। ਤੇ 2 ਮਹੀਨੇ ਮਿਲ ਚੱਲਦਾ।
ਦੋ ਦੇ ਤਾਂ ਜ਼ਿਆਦਾ ਚੱਲਦਾ ਏ।
ਤਿੰਨ ਚੱਲਦਾ ਹੋਊਗਾ। ਤਾਂ ਵੀ ਤੀਆ ਦਿਨ ਬਣਦਾ।
ਆਹੋ।
ਬਸ ਫਿਰ। ਆਪਾਂ ਨੇ ਕਿਹੜੇ ਬਾਹਰ ਕੱਢਿਆ ਗੰਨਾ ਕਿਧਰੇ, ਆਪਣਾ ਤਾਂ ਮੋਰਿੰਡੇ ਮਿੱਲੇ ਜਾਂਦਾ। ਨਹੀਂ ਤਾਂ ਬਾਹਰ ਗੰਨਾ ਬਹੁਤ ਚਿਰ ਗਿਆ।
ਬਾਕੀ ਆਹ ਰਸਤਾ ਖਰਾਬ ਆ ਥੋੜਾ ਜਿਹਾ ਉਹ ਤੱਕ। ਪਹਿਲਾਂ ਉਧਰ ਤੇ ਲੱਦੀ ਦੀ ਪਰਚੀ ਆਪਾਂ ਨੇ।
ਉਹ ਆਹ ਪਰਾਲੀ ਦਾ ਤਾਂ ਪਾਣੀ ਪੈ ਗਿਆ।
ਤੇ ਉਹਨੂੰ ਹੁਣ ਅਗਲੀ 'ਚ ਲੱਦਾਂਗੇ।
ਸਾਲੀ ਇਕੱਠੀ ਨਿਕਲਣਾ ਹੀ ਨਹੀਂ ਮੂਹਰੇ ਤੇ ਟਾਇਰ ਦੇ।
ਤੇ ਪਰਾਲੀ ਦੀ ਵਿੱਚ ਉਹੀ ਤਾਂ ਹੈ, ਇਹਨੂੰ ਕੱਢ ਕੇ ਬਾਹਰ ਪਾਣੀ ਲਾਇਆ ਤੇ ਉਧਰ।
ਪੂਰੇ ਗਿਰਦੇ, ਦੋ ਕੁ ਕਰਾਹ ਗਿਰਨੇ ਉੱਥੇ ਤੇ ਖਿੱਚ ਕੇ ਮਿੱਟੀ ਦੇ।
ਰਸਤਾ ਸਵਾਰੂੰਗੇ ਹੁਣ ਬਾਹ ਕੇ।
ਫਿਰ ਆ ਸਿਮਰ ਜੂਗਾ ਇੰਨਾ ਕੁ। ਇੱਥੇ ਤੇ ਲੋੜ ਆਪਾਂ ਨੂੰ ਆਏ ਗਾਹਾਂ ਟੋਏ ਭਰ ਦੂੰਗਾ।
ਪਰਾਲੀ ਨੇ ਗੂਲੇ ਲਾਈ ਜਾਣੇ। ਮੈਂ ਕਿਹਾ ਚੱਲ ਮਿੱਟੀ ਆ ਬੰਦ ਹੋ ਗਿਆ, ਤੇ ਕਿਆ ਵਧੀਆ ਬਣ ਗਿਆ ਆਹ।
ਹੋਰ। ਪਰ ਇੱਕ ਮਾੜੀ ਮਾੜੀ ਪੈ ਗਈ, ਜ਼ਿਆਦਾ ਵੀ ਨਹੀਂ, ਫਿਰ ਗੂਲਾ ਲੱਗੂਗਾ।
ਉਹ ਬੈਠੀ ਲੇਬਰ ਆਪਣੀ ਰੋਟੀ ਛਕ ਰਹੀ ਆ।
ਸਾਰੇ ਕੱਢੂਗੇ? ਹੁਣ ਤਾਂ ਖਾਸੀ ਰੌਣਕ ਲੱਗਣ ਲੱਗ ਗਈ। ਇੱਕ, ਦੋ, ਤਿੰਨ, ਚਾਰ, ਛੇ, ਸੱਤ, ਅੱਠ ਹੋ ਗਏ।
ਸੱਤ ਹੋ ਗਏ, ਸੱਤ।
ਉਹ ਬਚੀ ਵੀ ਘਟਦਾ।
ਕਰ ਦੇਣੀ ਆ ਬਸ ਉਹਨੇ ਫਿਰ।
ਫਿਰ ਕਰ ਦੇਣੀ ਇਹਨਾਂ ਨੇ ਜੀ, ਇਹ ਸਾਰੇ ਉਰੇ ਹੋਣੇ ਨਾ, ਫਿਰ ਚੱਕ ਦੂੰਗੇ। ਅੱਠ ਹੋ ਗਏ ਸਮਝ ਲਾ ਸੁਣੇ। ਬਾਕੀ ਹੋਰ ਪਾਸੇ ਗਏ ਹੋਣੇ ਨਾ।
ਪਾਲਟੂ ਦੀ ਵੀ ਰੋਟੀ ਆਉਣੀ ਯਾਰ।
ਪਾਲਟੂ ਦੀ ਆਉਂਦੇ ਆ ਰੋਟੀ ਹੁਣ ਜਾ ਕੇ। ਕਹੀ ਉਰੀ ਰੱਖੀ ਨੀ ਆਪਾਂ ਨੇ ਆਹ।
ਠੀਕ ਆ।
ਠੀਕ ਨੀ ਗੱਲ?
ਆਹੋ।
ਬਾਕੀ ਫਿਰ ਆ ਕੇ ਦੇਖ ਲੂੰਗੇ, ਜਾਂ ਰੋਟੀ ਲੈ ਕੇ ਆਉਂਗੇ ਜਾਂ ਸਵਾਰ ਦੂੰਗੇ। ਠੀਕ ਨੀ? ਆ ਪਰਾਲੀ ਹਲੀ ਗਿੱਲੀ ਹੋ ਗਈ ਅਸਲ ਵਿੱਚ।
ਇਹਨੇ ਗੂਲਾ ਲਾਉਣਾ ਹੀ ਲਾਉਣਾ ਬਾਈ।
ਗੂਲਾ ਲਾਇਆ ਵਾ, ਨਾ ਤਾਂ ਥੱਲੇ ਤੇ ਖੁਰਪਾ ਵੀ ਨੀ ਚੱਲਣਾ, ਨਾ ਕਹੀ ਚੱਲਣੀ ਫਿਰ ਜੇ ਗੂਲਾ ਲੱਗ ਗਿਆ ਇਹ। ਹੋ।
ਮੈਂ 2 ਦਿਨ ਵਿਹਲੇ ਆ, ਹੁਣ ਪਰਚੀ ਛਲਾਈਏ, ਕੱਲ੍ਹ ਨੂੰ ਲਾਏ ਆਉਣਾ ਗੇੜਾ ਏ। ਫਿਰ ਫਤਿਹਗੜ੍ਹ ਸਾਹਿਬ ਵੀ ਜਾਣਾ ਏ।
ਫੇਰ ਉਹਦੇ ਬਾਅਦ ਜਾਊਗਾ ਕਿੰਨਾ?
ਨਾ, ਆ ਗੇੜਾ ਲਾਏ ਆਉਣਾ ਕੱਲ੍ਹ ਨੂੰ।
ਹਾਂ, ਦੂਆ ਫਿਰ ਘੜੂੰਗੇ।
ਦੂਏ ਦੋ ਟਰਾਲੇ ਬਾਅਦ ਚੋਂ ਜਾਊਂਗੇ।
ਲੱਦ ਕੇ ਖੜਾ ਦੇਣਾ।
ਹਾਂ, ਲੰਗਰ ਦੇ ਬਾਅਦ ਲੈ ਜਾਂਗੇ।
ਚੱਲ ਠੀਕ ਆ। ਚੱਲ ਇੱਕ ਕਢਾ ਲੂੰਗਾ, ਇੰਨੇ ਨੂੰ ਹੋਰ ਤਾਂ ਕਢਾ ਲੂੰਗੇ।
ਆਹੋ।
ਇੱਕ ਕਢਾ ਲੂੰਗੇ 150 ਵਾਲੀ। ਇੱਕ ਲੰਗਰ ਦੇ ਬਾਹਰ ਕੱਢ ਦੂੰਗੇ।
170 ਕੁਇੰਟਲ ਜਾਣਾ ਉਹਦੇ।
ਕਿੰਨਾ?
170।
ਜਿੰਨਾ ਮਰਜ਼ੀ ਹੋਇਆ। ਠੀਕ ਨੀ ਗੱਲ? ਇਹ ਚੱਕਣਾ ਕਿਹੜੇ ਸਖਾਲਾ ਬਾਈ। ਆਹ।
ਵਜਨ ਬਹੁਤ ਹੈ।
ਬਹੁਤ ਵਜਨ ਆ ਸਾਲਾ, ਪੰਗਾ ਹੀ ਲੈ ਲਿਆ, ਸਿੱਟੀ ਤਾਂ ਮੈਂ ਹੀ ਸੀ।
ਤੈਂ ਕਾਹਨੂੰ ਗੇਰੀ ਤੀ ਰਸਤੇ 'ਚ?
ਹਾਂ?
ਤਾਈਓ ਗੇਰੀ ਰਸਤੇ ਮੈਂ ਇਹ।
ਹੋਰ ਪੰਗਾ ਹੀ ਲੈ ਲਿਆ, ਤੈਨੂੰ ਕਹਿੰਦਾ ਮੈਂ। ਇਹਨੇ ਲਿਆਤੀ ਗਰਮੀ ਸਾਲ ਨੇ। ਜੇ ਨਹੀਂ ਕੱਢਦੇ ਤਾਂ ਗੂਲਾ ਲੱਗਦਾ। ਹੈਂ?
ਉਹ ਤਾਂ ਹੈ ਉਹ।
ਹੋਰ ਕੀ। ਚੱਲ ਹੁਣ ਹੋ ਜਾਣਾ ਸੈੱਟ, ਜਾਣਾ ਫੂਕ ਹੋ ਜੂ ਇੱਧਰ ਆਹ। ਉੱਤੇ ਤੇ ਹੈ ਤਾਂ ਥੋੜੀ ਉਹ ਤਾਂ ਮੈਂ ਕੱਢਤੀ ਬਾਹਰ, ਹੁਣ ਤਾਂ ਅੱਗ ਲਾ ਦੂੰਗਾ ਖਾਲੀ। ਹਾਂ, ਹੋਰ ਤਾਂ ਨਹੀਂ ਹੈਗੀ ਹੁਣ?
ਨਾ, ਬਸ ਆਹੀ ਆ।
ਹਾਂ, ਇਹ ਸੱਟ ਮੈਂ ਵਿੱਚ ਨੂੰ।
ਵਿੱਚੇ ਗੇਰਦੇ ਆਏ, ਟਰਾਲਾ ਲੰਘੂਗਾ ਜਦ ਖਾਲੀ।
ਹੁਣ ਸੈੱਟ ਕਰ ਲੈਣੀ।
ਸੈੱਟ ਕਰ ਲੈਣਾ ਉਹਨੇ। ਖੇਤ ਚੋਂ ਸੁੱਟਦੇ ਚਾਰ ਟੱਕ, ਕਿਤੇ ਨਹੀਂ ਕਣਕ ਏ ਪੱਟ ਹੋ ਜੂਗੀ।
ਖੇਤ ਮਾ ਤੇ
ਬਾਕੀ ਕਣਕ ਲੱਗੀ ਬਾਈ ਹੁਣ ਐਨ ਹਰੇ ਹੀ ਮਾਰਨ ਆਪਣੀ ਇਹ। ਐਨ ਵਧੀਆ ਜੰਮਿਆ ਜੀ।
ਬੀਜ ਵੀ ਕਣਕ ਏ ਬੀਜਣੀ ਆ।
ਹੈਂ?
ਬੀਜ ਵੀ ਕਣਕ।
ਕਿਹਦੇ ਚ?
ਆਹ ਖੇਤ ਮਾ।
ਕਣਕ ਬੀਜ ਦੇਣੀ।
ਪਹਿਲੀ ਤਰੀਕ ਤੱਕ ਬੀਜ ਹੋ ਜਾਣੀ।
ਲੋਹੜੀ ਥਾਈਂ ਯਾਰ ਬੀਜ ਹੋਣੇ, ਲੇਟ ਬੀਜ ਆ। ਸਮਝਿਆ ਗੱਲ? ਲੋਹੜੀ ਨੂੰ ਹਲੇ 13 ਤਰੀਕ ਦੀ ਲੋਹੜੀ ਆ।
ਆਹੋ, 28
13 ਦੀ ਹੁੰਦੀ ਆ। ਬਸ ਫਿਰ।
ਜਿਹੜੀ ਹੋਈ ਬਥੇਰੀ ਆ। ਉਹ ਜਿਹੜੀ ਹੋਈ ਸੋ ਸਹੀ।
ਹਾਂ, ਉਹ ਖਾਲੀ ਥੋੜਾ ਰੱਖਣਾ। ਫਿਰ ਯਾਰ ਮੱਕੀ ਬੀਜ ਹੋਣੀ ਹੈ।
ਮੱਕੀ ਦਾ ਰਹਿਣ ਦੇ।
ਹਾਂ, ਮੱਕੀ ਦਾ ਫਿਰ ਲੇਟ ਹੋ ਜਾਣੀ। ਸਾਨੂੰ ਕਣਕ ਬੀਜਣੀ ਪੈਣਾ ਮੱਕੀ ਦਾ। ਗਾਹਾਂ ਬੀਜ ਹੋਣੀ ਜਿੰਨਾ ਚਿਰ ਖੇਤ ਵਿਹਲਾ ਰਹੂਗਾ। ਠੀਕ ਨੀ? ਹਲ। ਰੋਟੀ ਲਿਆਉਂਦੇ ਆ ਨਾ, ਫਿਰ ਕਸਰ ਮਸਰ ਵੀ ਫੇਰ ਕਰ ਦੂੰਗੇ।
ਠੀਕ।
ਠੀਕ ਨੀ ਗੱਲ?
ਲਓ ਜੀ ਬਾਈ।
ਗਿਆ ਵਾ ਰਸਤਾ ਵੱਢਣ।
ਬਾਪੂ ਲੱਗਿਆ ਵਾ ਇਕੱਲਾ ਹੀ ਹਲੇ ਵੀ। ਮੈਂ ਗਿਆ ਹੋਇਆ ਤਾਂ ਉੱਧਰ ਲੰਗਰ 'ਚ ਸੇਵਾ ਕਰਾਉਣ ਡੌਨ ਬਾਬੇ ਕੋਲ।
ਵੱਢ ਲਾ, ਵੱਢ ਲਾ।
ਬਾਪੂ ਫੇਰ ਲਿੰਬੜਿਆ ਪਿਆ, ਹਟਦਾ ਨਹੀਂ ਹੈਗਾ ਇਹ। ਹੈਂ?
ਆਈ ਵਾ, ਆਈ ਵਾ।
ਇਕੱਲਾ ਹੀ ਲੱਗਿਆ ਪਿਆ।
ਆਈ ਵਾ, ਆਈ ਵਾ। ਵੱਢ ਲਾ, ਵੱਢ ਲਾ ਰਸਤਾ।
ਅਰੇ ਤਾਂ ਲੋੜ ਹੀ ਨਹੀਂ ਸੀ ਹੁਣ।
ਆ ਚੱਕ ਕੇ ਮੈਂ ਮਾਰ ਜਾ।
ਹੈਂ?
ਢਾੜਾ ਉੱਚਾ ਜਾ, ਪੂਰੇ ਪੈ ਗਿਆ ਟੇਢਾ, ਹੁਣ ਸਰ ਜਾਣਾ ਇੰਨੇ ਮੈਂ ਹੀ।
ਆਹੋ।
ਕੁਛ ਕਰਾਣਾ, ਮਿੱਟੀ ਪਾ ਦੂੰਗੇ।
ਆਹ ਚੱਕ ਦੇ ਚਾਚੇ, ਆਹ।
ਹੈਂ?
ਆਹ ਇੱਧਰ ਲੈਣਾ।
ਉਹ ਤਾਂ ਕੱਖ ਜਿਹਾ ਕੁਛ ਨਹੀਂ ਹੈਗਾ, ਚੱਕ ਕੇ ਇੱਧਰ ਸੁੱਟ ਦੂੰਗਾ।
ਨਹੀਂ, ਉੱਚਾ ਜ਼ਿਆਦਾ ਇੱਧਰ।
ਤਾਂ ਦੇਖ ਲੂੰਗਾ ਉਹਨੂੰ ਵੀ।
ਐਂ ਤਾਂ ਉਦੋਂ ਲੰਘ ਗਿਆ 100, 125 ਕੁਇੰਟਲ ਗੰਨਾ ਤਾਂ ਉਹ ਲੰਘ ਗਿਆ, 110, 13, 14 ਹੋ ਗਿਆ।
ਹੁਣ ਆਹ ਜੰਮ ਜਾਣੀ। ਜਾਂ ਹੁਣ ਟਰੇਲਾ ਰੱਖਣੇ ਨੇ, ਜੰਮ ਜਾਣਾ।
ਫਸਦਾ ਨਹੀਂ ਹੈਗਾ ਨਾ ਬੂਟੇ 'ਚ ਗੰਨਾ?
ਕੱਲ ਚ ਨਾ ਲੱਗੀ ਜਾਂਦਾ। ਤਾਂ ਫਾਇਦਾ ਜਿਹਾ ਟੇਢਾ ਹੁੰਦਾ ਟਰੇਲਾ ਇੱਧਰ ਨੂੰ।
ਪੂਰਾ ਹੈ ਨਾ ਰਸਤਾ।
ਆਹ ਹੁਣ ਉੱਥੇ ਦੇ ਢਾੜਾ ਚੱਕਦਾ ਮੈਂ, ਬਰਾਬਰ ਜੀ ਹੋ ਗਿਆ ਦੇਖ। ਇੱਥੇ ਦੇ ਆ ਚੱਕ ਦੇਣੀ ਮੈਂ ਉੱਥੇ ਦੀ ਵੀ। ਤੁਸੀਂ ਕਿਆ ਲੈ ਕੇ ਆਏ ਆ?
ਪਕੌੜੇ।
ਉਹ ਮੈਂ ਉੱਥੇ ਤਾਂ ਮੈਂ ਕਿਹਾ ਚੱਲ ਉਹਨਾਂ ਨੂੰ ਵਿਚਾਰਿਆਂ ਨੂੰ ਖਿਲਾ ਦੇਵਾਂ, ਚਾਹ ਚੂਹ ਪਿਲਾ ਦੇਵਾਂ ਬਈਆਂ ਨੂੰ।
ਚਾਹ ਲਿਆਇਆ? ਫਿਰ ਤਾਂ ਮੈਂ ਵੀ ਪੀ ਲਵਾਂ।
ਆ ਜਾਓ ਚੱਲੀਏ, ਉੱਥੇ ਨੂੰ ਚੱਲਦੇ ਆ।
ਚੱਲ, ਚੱਲ।
ਲਓ ਜੀ ਬਾਈ। ਹਾਂ।
ਹਾਂ, ਮੈਂ ਤਾਂ ਰਾਤ ਨੂੰ ਲੱਗਿਆ ਬਾਈ ਹੁਣ। ਪਾਲਟੂ ਬੰਨ੍ਹਦਾ ਹੁਣ, ਮੈਂ ਕਿਹਾ ਕਦੇ ਇੱਧਰ ਆ ਕੇ ਬੰਨ੍ਹ ਲਾ, ਕਦੇ ਉੱਧਰ ਬੰਨ੍ਹ ਲਾ, ਦਬੱਲੇ ਘੁੰਮੀ ਚੱਲ। ਠੀਕ ਨੀ ਗੱਲ? ਇਹਨੇ ਬੰਨ੍ਹ ਦੇਣੇ ਸ਼ਾਮ ਤਾਈਂ।
ਹਾਂਜੀ, ਹਾਂਜੀ।
ਸ਼ਾਮ ਦਾ ਹੀ ਬੰਨ੍ਹ ਦੇਣੇ ਇਹਨੇ।
ਆ ਬੈਠਾ ਭਾਈ ਪਾਲਟੂ।
ਹੋਰ ਕਿਆ, ਸ਼ਾਮ ਨੂੰ ਲੱਦਣੇ ਵੀ ਆਏ ਆ ਗਏ।
ਇਹਦਾ ਨਾਂ ਪਾਲਟੂ ਕਾਹਤੇ ਰੱਖਿਆ ਹੋਇਆ ਭਲਾ?
ਹਾਂ।
ਇਹ ਸ਼ਾਮ ਨੂੰ ਪਲਟ ਜਾਂਦਾ।
ਪਲਟਦਾ ਨਹੀਂ ਹੈਗਾ, ਠੀਕ ਹੈ ਯਾਰ, ਕਾਹਨੂੰ ਪਲਟਦਾ?
ਨਹੀਂ, ਨਹੀਂ, ਪਲਟ ਜਾਂਦਾ।
ਯਾਰ ਟਾਈਟ ਹੋ ਜਾਂਦਾ ਤਾਂ ਪਲਟਦਾ ਹੈ।
ਇਹ ਪਲਟ ਜਾਂਦਾ ਸ਼ਾਮ ਨੂੰ।
ਫਿਰ ਟੇਢਾ ਹੋ ਜਾਂਦਾ।
ਇੱਕ ਵਾਰ ਕਹਿੰਦਾ, "ਸਰਦਾਰ ਜੀ, ਪੈਗ ਲਵਾਓ," ਰੋਟੀ ਖਾਵੇ ਬੈਠਾ ਘਰਾਂ ਸਾਡੇ। ਹਾਂ। ਪਹਿਲਾਂ ਵੀ ਲਾ ਕੇ ਆਇਆ ਹੋਇਆ। ਹਾਂ। ਇੱਕ ਪੈਗ ਮੇਰੇ ਕੋਲ ਲਾ ਲਿਆ, ਰੋਟੀ ਕਿੱਥੇ ਖਾਧੀ, ਕੌਲੀ ਪਰ ਗਿਰ ਗਿਆ।
ਸਰਦਾਰ ਜੀ।
ਗੱਭੇ ਬਿਠਾਲ ਕੇ ਮੋਟਰ ਪਾ ਕੇ ਆਂਦਾ।
ਗੱਭੇ ਬਿਠਾਲ ਕੇ ਛੱਡ ਕੇ ਆਂਦਾ।
ਬੰਦਾ ਵਧੀਆ ਏ।
ਟਾਈਟ ਦਾ।
ਨਾ, ਵਿਆਹ ਨੂੰ ਵੀ ਸੈੱਟ ਹੋ ਜਾਂਦਾ ਇਹ। ਵਿਆਹ ਨੂੰ ਰੱਖਿਆ ਵਾ ਤਾਂ ਨਾ ਇੱਕ ਦੋ ਵਾਰ, ਵਿਆਹ ਨੂੰ। ਵਿਆਹ ਨੂੰ।
क्या काम नहीं किया?
ਕੰਮ ਦਾ ਕੀ ਸ਼ਾਮ ਦਾ ਸਾਡੀ ਲੇਬਰ ਟਾਈਟ ਹੁੰਦੀ ਹੈ।
ਸ਼ਾਮ ਦੀ ਗੱਲ ਕਰਦਾ ਤੂੰ।
ਇੱਕ ਉਹ ਬੈਠਾ ਗੱਭੇ, ਇਹ ਵੀ ਸੈੱਟ ਹੁੰਦਾ ਐ ਦਲੀਪ।
ਥਕਾਵਟ ਵੀ ਜ਼ਰੂਰੀ ਆ ਭਾਈ ਲਾਹੁਣੀ।
ਚੱਲ ਸਾਰੀ ਟਾਈਟ।
ਇਹ ਵੀ ਕਿਆ ਕਰੇ, ਸਾਰਾ ਦਿਨ ਕੰਮ ਕਰਦੇ ਥੱਕ ਜਾਂਦੇ ਆ।
ਭਾਈ ਹੁਣ ਦੇਖ, ਹੁਣ ਜਾਂ ਰਾਤ ਨੂੰ ਜਾਂ 10, 11 ਵਜੇ ਹੀ ਲੱਦ ਹੋਣੀ, ਫੇਰ ਤਾਂ ਫਿਰ ਇਹਨਾਂ ਨੂੰ ਸੇਵਾ ਵੀ ਲਾਹੁਣਾ ਹੁੰਦਾ ਮਾੜਾ ਮੋਟਾ। ਹੈ ਕਿ ਨਹੀਂ?
ਹੂੰ।
ਪਰ ਸ਼ਰਾਬੀ ਹੋਏ ਪਤਾ ਨਹੀਂ ਦੇਖਿਆ ਜੇ ਕਿਤੇ ਸ਼ਰਾਬੀ ਹੋ ਜਾਣ, ਫਿਰ 2 ਦਿਨ ਉੱਠਦੇ ਨਹੀਂ ਇਹ। ਤੇ ਨਾਲ ਹੀ ਨਹੀਂ। ਹਾਂ, ਹੋਲੀ ਦੇ ਨੇੜੇ ਹੋ ਜਾਂਦੇ ਆ। ਉਹ ਕਹਿੰਦਾ ਹਾਂ, ਮੰਨ ਗਿਆ ਕਿ ਨਾ?
ਹੋਲੀ ਦਾ ਛੁੱਟੀ ਕਰ ਲੈਂਦੇ ਆ ਇਹ।
ਹਾਂ, ਹੋਲੀ ਨੂੰ ਤਾਂ ਛੁੱਟੀਆਂ ਹੁੰਦੀਆਂ ਨੇ ਪੱਕੀਆਂ। ਹੋਲੀ ਨੂੰ ਜ਼ਿਆਦਾ ਮਨਾਉਂਦੇ ਆ ਤੁਸੀਂ, ਹਨਾ?
ਵਾਹ, ਹੁਣ ਘੜੂਏ ਸਿਰ ਨਹੀਂ ਆਇਆ।
ਸਾਰਾ ਕਿੱਥੇ ਵੱਢ ਹੋਣਾ ਯਾਰ ਇਹ, ਕਿ ਵੱਢ ਹੋ ਜਾਊਗਾ? ਸਾਰਾ ਵੱਢ ਹੋ ਜਾਊਗਾ ਗੰਨਾ।
ਤੇ ਜਿੰਨਾ ਵੱਢ ਹੋਇਆ ਆਇਆ ਸਿੱਧਾ ਹੀ ਚੱਕਣਾ ਯਾਰ, ਵਾਢਾ ਬਰਾਬਰ ਰੱਖਣ ਸਾਰੇ ਯਾਰ।
ਸਾਰਾ ਕਿੱਥੇ, ਸਾਰਾ ਨਹੀਂ ਵੱਢ ਹੋਣਾ ਹੈਗਾ।
ਜਿੰਨਾ ਵੀ ਵੱਢ ਹੁੰਦਾ ਹੈ, ਖੇਤ ਬਰਾਬਰ ਜਾਵੇ, ਗੱਭੇ ਨਹੀਂ ਪਾਉਣੀ ਇਹਦੇ ਬਸ ਇੱਕ।
ਬਹੁਤ ਭਰੀ ਖੜੀ ਆ ਹਲੇ।
ਜੇ ਗੰਨਾ ਫੁੱਟਿਆ ਅਸੀਂ ਰੱਖੇ ਲੈਣਾ ਇਹ ਫਿਰ। ਠੀਕ ਹੈ ਨਾ?
ਨਹੀਂ ਫਿਰ।
ਸਹੀ ਗੱਲ ਹੈ, ਸਹੀ ਗੱਲ ਹੈ।
ਹੋਰ ਕਿਆ, ਫੁੱਟਣਾ ਬਹੁਤ ਹੈ ਇਹਨੇ।
ਹਾਂ ਜੀ।
ਨਹੀਂ ਫਿਰ ਵਾਹ ਲੈਣਾ।
ਹਾਂ, ਇੱਧਰਲਾ ਵਾਹ ਕੇ ਬੀਜ ਦੂੰਗਾ, ਦੂਆ ਪਰਲੀ ਸਾਈਡ ਉੱਧਰ ਥੋੜਾ ਜਿਹਾ ਸਿੱਧਾ ਹੈ।
ਹਾਂ, ਸਿੱਧਾ ਜਿਹਾ ਲੱਗਦਾ, ਹਾਂ।
2 ਕੁ ਫਾਂਟਾ ਇਹ ਵਾਹ ਕੇ ਬੀਜ ਦੂੰਗੇ, ਇੱਧਰਲਾ ਗੰਨਾ ਬਹੁਤ ਸੰਘਣਾ ਆ।
ਤੂੰ ਵੀ ਇੱਥੇ ਨੂੰ ਖੜ ਜਾ। ਪਾਈਆਂ ਮੁੰਦਰਾਂ।
ਰਾਂਝਾ ਜੋਗੀ ਹੋ ਗਿਆ। ਕਿਉਂ ਆਈ ਤੀ ਇਹ?
ਵੈਸੇ।
ਸਾਲ ਵਾਲਾ 2 ਸਾਲ ਹੋ ਗਏ ਇਹਨੂੰ।
ਕਿਹਨੂੰ?
ਗੰਨੇ ਨੂੰ।
ਦੂਏ ਸਾਲ, ਦੂਏ ਸਾਲ ਨੂੰ ਵੀ 400 ਕੁਇੰਟਲ ਨਿਕਲਿਆ ਹੋਣਾ।
ਫਰਕ ਤਾਂ ਪੈਣ ਲੱਗ ਰਿਹਾ ਦੂਏ ਸਾਲ ਕਿ ਨਹੀਂ?
ਕਿਆ? ਦੂਏ ਮੁੰਡਾ ਵੱਧ ਨਿਕਲਦਾ ਬੀਜਣ ਨਾਲ।
ਇਹਦਾ ਮੁੰਡਾ ਤੇ ਤਕੜਾ, ਬੀਜਣ ਤੇ ਤਕੜਾ ਹੋਇਆ ਖੜਾ।
ਸਮਝਿਆ ਗੱਲ?
ਉਹਦੇ ਨਾਲ
ਮੁੰਡਾ ਬਰੀਕ ਹੋ ਜਾਂਦਾ ਥੋੜਾ ਜਿਹਾ, ਕਿਉਂਕਿ ਜੰਮ ਜ਼ਿਆਦਾ ਹੋ ਜਾਂਦਾ।
ਜੰਮ ਜ਼ਿਆਦਾ ਹੋ ਜਾਂਦਾ, ਥੋੜਾ ਬਰੀਕ ਹੋ ਜਾਂਦਾ, ਗੰਨਾ ਵੱਧ ਨਿਕਲਦਾ।
ਹਾਂ, ਬਰੀਕ ਆ ਥੋੜਾ ਜਿਹਾ।
ਵੱਧ ਨਿਕਲਦਾ, ਵੱਧ ਹੈ ਬੀਜਣ ਨਾਲੋਂ। ਠੀਕ ਆ।
ਬਾਕੀ ਰੱਖ ਲਓ, ਜਿੰਨੇ ਕੁ ਖਾ ਹੁੰਦੇ ਖਾ ਲਓ।
ਉਹ ਦੇਖੀ ਦੀ ਕਣਕ ਰੱਖ ਲਿਓ, ਤਾਂ ਕਿ ਸ਼ਾਮ ਤਾਈਂ ਖਾਈ ਜਾਓ ਚਾਰ ਜਿਹੜੇ।
ਸ਼ਾਮ ਨੂੰ ਚਾਹ ਹੋਣੀ ਜਿਹੜੀ, ਉਹ ਚ ਖਾ ਲਿਓ।
ਉਹ ਛੋਟੂ ਲੱਗ ਗਿਆ।
नहीं, आएगा, आएगा।
ਉਹਦੇ ਜੋਗੇ ਰੱਖ ਦਿਓ ਯਾਰ।
ਹੱਟੀ ਗਿਆ ਹੁਆ ਹੈ।
ਰੱਖ ਦਿਓ ਉਹਦੇ ਜੋਗੇ।
ये गया लाने।
ਚਾਹ ਪਾ ਹੈ ਮੁੱਕ ਲਈ ਆ।
ये लाने गया है।
ਅੱਛਾ, ਅੱਛਾ। ਇਹ ਵੀ ਤੁਹਾਨੂੰ ਜ਼ਰੂਰੀ ਆ।
हम थोड़ी पीता हम
ਹਾਂ।
ਛੋਟੂ ਪੀਂਦਾ ਹੈ। ਆਪਣੇ ਜੋਗੀ ਲੈਣ ਗਿਆ।
ਨਹੀਂ, ਵੱਟ ਹੋ ਗਿਆ ਬਈ।
ਗਰਮੀ।
ਵੱਟ ਹੋ ਗਿਆ ਨਾ, ਅੱਜ ਗਰਮੀ ਹੈ ਨਾ। ਸਵੇਰੇ ਠੰਡ ਸੀ, ਹੁਣ ਗਰਮੀ ਹੋ ਗਿਆ।
हाँ जी।
ਸ਼ਾਮ ਨੂੰ ਫੇਰ ਠੰਡ ਜਿਹੀ ਹੋ ਜਾਣੀ।
ਆਹੀ ਆ ਤਾਪਮਾਨ ਇੱਕ ਨਾ ਗਰਮ ਸਰਦ ਜਿਹਾ ਹੋਣਾ, ਇਹਨੇ ਫੇਰ ਮੀਂਹ ਪੈਣਾ।
हाँ जी।
ਸਾਰਾ ਪਤਾ।
ਵਧੀਆ, ਪਹਿਲਾਂ ਪਰਚੀਆਂ ਨਿਕਲ ਜਾਣਾ ਯਾਰ ਇਹ ਰਸਤੇ ਨੂੰ।
ਚਾਚੇ, ਤੈਨੂੰ ਸਾਰਾ ਪਤਾ ਮੌਸਮ ਦਾ।
ਉਹੀ ਗੱਲ।
ਇਹ ਮੌਸਮ ਵਿਭਾਗ ਵਾਲਾ ਇਹ।
ਚ ਰਿਹਾ ਪਹਿਲਾਂ ਇਹ ਜਿਹੜਾ ਅੰਕਲ ਚਾਚਾ ਜਿਹਾ ਇੱਕ ਮੁੱਛਾਂ ਜਿਹੀ ਵਾਲਾ, ਉਹ ਦਿੰਦਾ ਨਹੀਂ ਹੁੰਦਾ ਖਬਰਾਂ।
ਠੰਡੂ ਜੀ, ਠੰਡੂ ਰਾਮ।
ਚੱਕ ਚੱਕ ਕੇ ਖਬਰਾਂ ਹੀ
ਠੰਡੂ ਰਾਮ, ਠੰਡੂ ਰਾਮ।
ਮੈਨੂੰ ਤਾਂ ਪਤਾ, ਆਪਣੇ ਪਰੇ ਸਰੀਰ ਪਰੇ ਲਾ ਲਾ ਤੂੰ, ਜੇ ਗਰਮ ਸਰਦ ਜਿਹਾ ਹੋਊਗਾ, ਤੈਨੂੰ ਬੁਖਾਰ ਤਾਂ ਹੀ ਚੜ੍ਹਨਾ।
ਚੜ੍ਹਦਾ, ਚੜ੍ਹਦਾ।
ਜੇ ਹੁਣ ਗਰਮ ਸਰਦ ਦਾ ਮੌਸਮ ਹੋਊਗਾ ਤਾਂ ਹੀ ਮੀਂਹ ਪੈਣਾ, ਨਹੀਂ ਪੈਣਾ ਨਹੀਂ।
ਹਾਂ। ਸਮਝਿਆ? ਨਾਲ ਦੱਸਿਆ ਵਾ ਮੀਂਹ ਤਾਂ ਹੁਣ ਪਊਗਾ, ਸਵਾ ਦੇ ਨੇੜੇ ਪੈਂਦਾ ਹੁੰਦਾ।
ਸਵਾ ਦੇ ਬਾਅਦ ਪਵੇ ਤਾਂ ਇੰਨੀ ਕਿਰਪਾ ਰੱਖੇ।
ਹੈ ਕਿ ਨਹੀਂ?
ਵਿੱਚ ਹੁੰਦੀ ਕਿਣਮਣ ਕਿਣੀ ਜੀ, ਹਰੇਕ ਸਾਲ ਹੀ ਹੁੰਦੀ ਹੈ।
ਜਦ ਸਾਡੇ ਦੋ ਤਿੰਨ ਪਾਰਟੀਆਂ ਨਿਕਲ ਜੂਗੇ ਇੱਧਰ ਨੂੰ।
ਹਾਂ, ਉੱਥੇ ਫਿਰ ਨਹੀਂ ਔਖਾ ਹੋਣਾ।
ਇੱਥੇ ਪੰਗਾ ਪਤਾ ਕਿਆ ਪੈਣਾ, ਜੇ ਮੀਂਹ ਪੈ ਜੇ, ਮੰਨ ਕੇ ਮੀਂਹ ਪੈ ਗਿਆ।
ਹਾਂ।
ਇੱਥੇ ਤਾਂ ਕਹੀ ਲੈ ਕੇ ਜਦੇ ਆਉਣਾ ਪੈਣਾ ਬਾਲਟੀ। ਖੇਤਾਂ ਨੂੰ ਪਾਣੀ ਬਾਲਟੀ ਨਾਲ ਡੱਬੇ ਨਾਲ ਕੱਢ ਦੇਵੇ ਰੀਹ ਦਾ, ਫਿਰ ਰੀਹ ਜਦੇ ਸੁੱਕ ਜਾਂਦੀ।
ਫੇਰ ਸੁੱਕ ਜਾਂਦੀ ਹੈ। ਨਹੀਂ ਜੇ ਖੜ ਕੇ ਫਿਰ ਔਖਾ।
ਆਹ ਹੁਣ ਇੱਥੇ ਪਾਣੀ ਖੜਾ ਰਿਹਾ ਪਰਾਲੀ ਥੱਲੇ, ਆਹ ਗਲਾ ਬਣ ਗਿਆ ਸਾਲਾ। ਤਾਂ ਪਰਾਲੀ ਕੱਢ ਕੇ ਬਾਹਰ ਸਿੱਟੀ ਆ, ਹੁਣ ਸੁੱਕ ਗਿਆ, ਹੁਣ ਸਮਝ ਲੈ। ਠੀਕ ਨੀ? ਮਾੜਾ ਮਾੜਾ ਵੱਢਤਾ ਵਿੱਚ ਨੂੰ, ਇੱਕ ਵਾਰੀ ਟਰੇਲਾ ਲਾ ਕੇ ਬਣ ਜਾਣਾ ਇਹਨੇ। ਰਸਤਿਆਂ ਦਾ ਬਹੁਤ ਪੰਗਾ ਮੈਨੂੰ ਇੱਧਰ ਨੂੰ। ਰਸਤੇ ਸਾਡੇ ਉੱਧਰ ਵੀ ਖਤਰੇ ਖੜਾਰੀ ਵਾਲੀ ਆ, ਦੂਏ ਕਿੰਨੇ ਕਿੰਨੀ ਨੂੰ।
ਰਸਤੇ ਤਾਂ ਸਾਰੇ ਪਾਸੇ।
ਰਸਤਾ ਉਹ ਵੀ ਇਹੋ ਜਿਹਾ ਹੀ ਆ।
ਉਹ ਵੀ ਭੌਲ ਵੀ ਤਾਂ ਇਹੋ ਜਿਹੀ ਆ।
ਆ ਵੀ ਯਾਰ ਦੇਖ ਲੈ, ਆਪਾਂ ਨੇ ਕਣਕ ਕਦ ਬੀਜੀ ਐ, ਵਧੀਆ ਹੋ ਜਾਣੀ, ਤੈਨੂੰ ਦੱਸ, ਪੂਰੀ ਕਣਕ।
ਕਾਹਲੀ ਨਾ ਕਰੇ ਕਦੇ ਵੀ।
ਹਾਂ, ਰੌਣੀ ਕਰਕੇ।
ਚਾਹੇ ਸਾਲੀ ਰੌਣੀ ਕਰਕੇ ਬੀਜਦੇ, ਆਪਣੀ ਤਸੱਲੀ ਨਾਲ ਬੀਜ। ਮੈਂ ਦੇਖ ਤਾਂ ਤੂੰ ਉੱਪਰ ਕਾਦ ਰੌਣੀ ਕਰਿਆ, ਕਾਦ ਕਣਕ ਬੀਜੀ ਐ।
ਦੂਈ ਬੀਜਤੀ ਤੀ ਸਾਰੀ।
ਹਲੇ ਸਾਰੀ ਬੀਜੀ ਹੋਈ ਤੀ। ਪਾਣੀ ਵੀ ਲਾਤਾ ਤਰਨ ਤਾਂ। ਬੀਜ ਕੇ ਪਾਣੀ ਲਾਇਆ ਇਹਨੂੰ ਹਨਾ? ਹਾਂ, ਇਹਨੂੰ ਬੀਜ ਕੇ ਲਾਇਆ।
ਗੋਭੀ ਲਾਈ ਸੀ ਵੱਟਾਂ ਦਾ।
ਗੋਭੀ ਆ।
ਪਛੇਤੀ ਹੈ।
ਪਛੇਤੀ ਗੇਤੀ, ਇਹ ਹੋਲੇ ਹੋਲੇ ਤੇ ਚੱਲਣੀ ਆ ਇਹ।
ਉਹੀ ਪਛੇਤੀ।
ਜਾਂ ਹੋਲਾ ਆਉਣਾ ਜਾਂ ਚੱਲਣੀ ਆ।
ਹਲੇ ਤੁਰਦੀ ਓ ਨਹੀਂ ਹੈਗੀ।
ਰੇਟ ਵੀ ਮਿਲ ਜਾਂਦਾ ਫਿਰ ਜਦ ਗੋਭੀ ਦਾ।
ਹਾਂ, ਉਹ ਦੇਖ ਕੇ ਤਾਂ ਹੀ ਲਾਈ ਅਗਲੇ ਨੇ ਪਛੇਤੀ।
ਤੁਰਨੀ, ਖੇਤ ਨਹੀਂ ਤਿਆਰ ਹੈਗਾ, ਨਹੀਂ ਤਾਂ ਗੋਭੀ ਫੁੱਲ ਤੁਰਨੀ ਤੀ। ਖੇਤ ਨਹੀਂ ਤਿਆਰ ਪੂਰਾ। ਇਹਨੂੰ ਚਾਹੀਦੀ ਭੁੱਬਲ ਐ ਸਿੱਧੀ ਹੋਵੇ ਵੱਟ ਫੁਰਫੁਰੀ ਜੀ। ਫੇਰ ਗੋਭੀ ਦੇਖ ਕਿਹੜੇ ਹਿਸਾਬ ਨਾਲ ਚੱਲਦੀ ਐ।
ਮੈਂ ਦੇਖੀ ਹੁਣ ਗੱਠਿਆਂ ਤਿਆਰ ਕਰਿਆ ਕੱਲ ਦੇਖੀ।
ਕੱਲ ਤਾਂ ਉੱਥੇ ਹੀ ਚੱਲਦਾ ਇਹ। ਉਹ ਸਰੋਂ ਨੂੰ ਪਾਣੀ ਲਾ ਲੈਣਾ ਤਾਂ।
ਪਹਿਲਾਂ ਏਦਾਂ ਗੁੱਡਿਆ ਲਾਉਣਾ ਉਹਨੂੰ।
ਹਾਂ?
ਮੈਂ ਤਾਂ ਨਹੀਂ ਲਾਇਆ, ਤੂੰ ਕਹਿੰਦਾ ਕਣਕ ਨੂੰ ਵੀ ਸੀ ਉਹ ਦੇਣਾ ਪਾਈਪ ਲਾ ਕੇ ਛਿੱਟਾ।
ਫੁਆਰਾ ਸਿਸਟਮ ਦੇਣਾ ਉਹਦਾ ਮੈਂ।
ਹਾਂ।
ਕੱਲ ਨੂੰ ਲਾ ਲਾ।
ਕੱਲ ਨੂੰ ਛੱਡ ਦੂੰਗੇ।
ਮੈਂ ਉੱਥੇ ਪਾਣੀ ਪਾਈਪ ਨੂੰ ਲਾ ਲੈਣਾ, ਜਦੇ ਮੇਰੇ ਪਾਣੀ ਛਿੜਕਣਾ ਉਹਦੇ।
2 ਘੰਟੇ ਦਾ ਕੰਮ ਆ ਸਾਰਾ, 2 ਘੰਟੇ ਤੋਂ ਕਹਿ ਰਹੇ।
2 ਘੰਟੇ ਦਾ, 2 ਘੰਟੇ ਦਾ। ਕੱਲ ਨੂੰ ਕਰ ਦਿੰਦੇ ਆ, ਨਾਲੇ ਆ ਪਰਚੀ ਲੱਦ ਦੂ, ਜਾ ਕੇ ਚੱਕ ਹੋ ਜੂਗੇ।
ਬਸ।
ਠੀਕ ਨੀ? ਦੇਖਦੇ ਆ ਸ਼ਾਮ ਨੂੰ, ਜੇ ਸਾਜਰੇ ਲੱਦਣ ਲੱਗ ਗਏ, ਆਪਣੇ ਆ ਕੇ ਲੱਦਣ ਲੱਗ, ਲੱਦ ਲੈ ਜਾਂਗੇ।
ਚਲੋ ਠੀਕ ਆ ਫਿਰ, ਕਰਦੇ ਆ, ਹਾਂ, ਦੇਖਦੇ ਸ਼ਾਮ ਨੂੰ।
ਦੇਖ ਲਓ। ਤੂੰ ਚੱਲੇ ਹੁਣ?
ਹਾਂ, ਚੱਲੇ।
ਕੱਪੂ ਆ ਬਿੱਲੇ ਦਾ ਕੱਲ ਕੱਲੂ ਮੈਨੂੰ। ਕੱਲੂ ਕਹਿੰਦਾ ਸਰਦਾਰ ਜੀ ਜਿੱਦਾਂ ਜਵੀ ਵੱਢਣੀ ਮੈਨੂੰ ਦੱਸਿਓ ਕਹਿੰਦਾ।
ਅੱਛਾ।
ਜਦ ਖਾ ਐਨਕਾਂ ਨਵੀਆਂ ਐਨਕਾਂ ਲੈ ਕੇ ਆਇਆ, ਨਵੀਂ ਆਹ ਲੈ ਕੇ ਆਇਆ। ਆ ਬੇਕਾਰ ਜਿਹੀ ਘੜੀ ਲੈ ਕੇ ਆਇਆ ਨਵੀਂ, ਦਿਖਾਈਂ। ਦਿਖਾਈਂ ਘੜੀ, ਮੈਂ ਦੇਖਾਂ ਤੇਰੀ ਘੜੀ ਲਾ।
ਕਿੰਨੇ ਦੀ ਆਈ ਉਹ?
ਦੱਸ ਦੇ ਕਿੰਨੇ ਡਾਲਰ ਦੀ ਆਈ ਹੈ। ਡਾਲਰਾਂ 'ਚ ਲੈਂਦਾ ਕਿ ਚੀਜ਼ਾਂ, ਹੁਣ ਪੈਸਿਆਂ 'ਚ ਨਹੀਂ ਲੈਂਦਾ ਜੱਟ।
ਘੜੀ ਦਾ ਰੰਗ ਦੇਖ ਲੈ।
3 ਡਾਲਰ ਚ। 3 ਲੱਖ ਡਾਲਰ।
ਉਹ ਬਸ 3 ਡਾਲਰ ਦੀ ਗੱਲ ਕਰਤਾ, 180 ਰੁਪਏ ਦਾ ਕੰਮ।
ਬਸ ਡਿੱਗ ਦੀ ਆਈ ਹੋਣੀ। 3 ਡਾਲਰਾਂ ਦੀ ਆਈ ਆ ਤੇ ਦਾਤਾ ਨੇ।
100 ਦੀ ਆਈ?
180 ਡਾਲਰ, 180 ਰੁਪਏ।
180 ਰੁਪਏ।
180 ਰੁਪਏ ਦੀ।
100,000 ਡਾਲਰ।
100,000 ਡਾਲਰ ਨਹੀਂ।
180 ਰੁਪਏ ਦੀ ਆ।
ਇੰਡੀਅਨ ਪੈਸਿਆਂ 'ਚ ਤਾਂ ਡਾਲਰ 100। ਤੂੰ ਆਏ ਦੇਖ ਲੈ, ਛੋਟੇ ਮੋਟੇ ਪੈਸੇ ਤਾਂ ਗੱਲਾਂ ਹੀ ਨਹੀਂ ਕਰਦਾ।
ਡਾਲਰ।
3 ਲੱਖ ਐ ਬੋਲਦਾ।
ਲੱਖਾਂ 'ਚ।
ਪਤਾ ਕਿੰਨੇ ਕਮਾਉਂਦਾ 3 ਲੱਖ ਰੁਪਈਆ?
ਹਾਂ।
3 ਲੱਖ ਡਾਲਰ।
ਸਮਾਨ ਤਾਂ ਬਹੁਤ ਲਿਆ।
ਐਨਕ ਲਾ ਪਹਿਲਾਂ। ਤੂੰ ਐਨਕ ਲਾ ਕੇ ਬੈਠ ਮਾੜਾ ਜਿਹਾ।
ਸਵਾ ਸਵਾ ਤਾਂ ਇਹਨੇ ਸਮਾਨ ਬਹੁਤ ਖਰੀਦ ਲਿਆ ਹੁਣ।
ਘੜੀ ਆਈ ਆ 100 ਲੱਖ ਡਾਲਰ ਦੀ, ਇਹ ਆਈ ਆ 100 ਲੱਖ ਡਾਲਰ ਦੀ, ਦੋਨੇ 100 ਲੱਖ ਡਾਲਰ ਦੀ ਹੋਈ।
100 ਦੀ ਦਾ, 100 ਡਾਲਰ।
ਕਮਾਊਗਾ ਫਿਰ ਪਤਾ ਲੱਗਾ।
100 ਲੱਖ। ਕਿੰਨੀ ਹੁੰਦੀ 1 ਲੱਖ ਮਾ ਕਿੰਨੀ ਹੁੰਦੀ ਹੈ?
100 ਲੱਖ ਕਿੰਨਾ ਡਾਲਰ ਹੁੰਦਾ?
1 ਲੱਖ ਮਾ?
ਜ਼ੀਰੋਆਂ ਕਿੰਨੀਆਂ ਹੁੰਦੀਆਂ?
10, 1 ਲੱਖ ਕਿੰਨੀ ਹੁੰਦੀ ਹੈ? ਦੱਸ ਹੁਣ, ਬੋਲੀ ਜਾਂਦਾ 1 ਲੱਖ, 1 ਲੱਖ। ਬੋਲ ਹੁਣ। ਗਿਣ।
ਪੰਜ।
ਹਾਂ।
ਪੰਜ।
ਝੂਠ ਆ, ਗਲਤ ਆ।
3000 ਨੂੰ ਵੀ ਮਿਲਾ ਕੇ ਉਹਦੇ ਅੰਦਰ ਪੰਜ ਜ਼ੀਰੋ ਹੁੰਦੀਆਂ ਏ।
ਤੈਨੂੰ ਪਤਾ, ਤੈਨੂੰ ਪਤਾ ਕਿਆ ਹੁੰਦੀ ਆ?
1 ਲੱਖ ਮੈਂ ਦੱਸ ਕਿੰਨੀ ਜ਼ੀਰੋ ਹੁੰਦੀ ਆ?
1 ਲੱਖ ਚ।
ਚਲੋ, ਇੰਨੀ ਹੁੰਦੀ ਆ।
ਇੰਨੀ। ਅੱਜ ਕਿਆ ਕੰਮ ਗਿਆ ਹੁਣ?
ਨਿਆਣਿਆਂ ਨੂੰ ਕਿਆ।
ਇੰਗਲਿਸ਼ ਸਕੂਲ ਚ ਪੜ੍ਹਦਾ ਏ ਇਹ। ਪਿੱਪਲ ਮਾਜਰੇ ਹੈ ਨੀ ਖੁੰਝੇ ਚ, ਜਿਹੜਾ ਆਪਣਾ ਗੇਟ ਬਣਦਾ ਉਹਦੇ ਨਾਲ ਇੱਧਰਲੀ ਸਾਈਡ। ਸਾਰੀ ਪੰਜਾਬੀ ਪੜ੍ਹਦਾ ਸਾਰੀ, ਨਾਲੇ ਦੂਸਰੀ ਕਲਾਸ ਚ ਆ ਹਲੇ।
ਇਹਨੂੰ ਆਉਂਦੀ ਹੈ ਬੈਠਾ।
ਆਉਂਦੀ ਹੈ ਇਹਨੂੰ ਵੀ।
100 ਲੱਖ, 100 ਲੱਖ, 100 ਲੱਖ ਲਾਈ ਆ, ਪੰਜਾਬੀ ਪੜ੍ਹਨੀ ਆਉਂਦੀ ਤੈਨੂੰ?
ਦੇਖ ਲੈ ਸਾਰਾ ਪੜ੍ਹ ਕੇ
ਆਉਂਦੀ ਹੈ।
ਇਹ ਆਹੀ ਸੁਣਾਉਂਦਾ ਊੜੇ ਵਾਲਾ।
ਬਣਾ ਪਾ ਕੇ
ਊੜਾ ਸੁਣਾ, ਊੜੇ ਵਾਲਾ ਫੇਰ ਸੁਣਾ ਅੱਜ। ਐਨਕ ਲਾ ਕੇ ਸੁਣਾ ਅੱਜ, ਟਾਵਰ ਐਕਸ਼ਨ ਮਾਰ ਕੇ ਖੜ ਜਾ ਦੇਖੀਂ।
ਲੈ ਸੁਣਾ ਦੇ ਓਏ।
ਊੜਾ ਅੱਖਰ ਵਾਲਾ ਸੁਣਾ ਫੇਰ ਦੇਖੀਂ।
ਸੁਣਾ ਦੇ ਕਿਤੇ ਲੈ ਯਾਰ।
ਆਪਣੇ ਪਾਪਾ। ਹਾਂ, ਹਾਂ, ਸੁਣਾ।
ਸੁਣਾ ਦੇ। ਐਨ ਟਿਕਾ ਕੇ ਸੁਣਾਈਂ, ਉੱਕਣਾ ਨਹੀਂ ਹੈਗਾ। ਖੜਾ ਹੋ ਜਾ, ਪਿੱਛੇ ਨੂੰ ਹੱਥ ਕਰਕੇ।
ਬਸ ਖੜਾ। ਚੱਲ ਸੁਣਾ।
ਚੱਲ ਬਈ।
ਖੜ ਕੇ ਸੁਣਾ।
ਖੜ ਕੇ, ਹਾਂ, ਸੁਣਾ।
ਟੈਂ, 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 ਟੈਂ।
ਸੁਣਾ ਦੇ।
ਸੁਣਾ ਦੇ।
ਊੜਾ ਊਠ ਜੋ ਉੱਚੀ ਬੋਲੇ, 35 ਅੱਖਰਾਂ ਦਾ ਮੂੰਹ ਖੋਲੇ। ਐੜਾ ਅੰਬ ਏ ਬੜਾ ਸਵਾਦ, ਜਿਹੜਾ ਖਾਵੇ ਰੱਖੇ ਯਾਦ। ਈੜੀ ਇੱਟ ਬਣਾਵੇ ਘਰ, ਆਪਣੇ ਘਰ ਵਿੱਚ ਕਾਹਦਾ ਡਰ। ਸੱਸੇ ਤੋਂ ਬਣੀ ਸਲੇਟ।
ਹਾਂ, ਹਾਂ, ਚੱਲ, ਚੱਲ।
ਸੱਸੇ ਤੋਂ ਬਣੀ ਸਲੇਟ ਅੱਗੇ।
ਸੱਸੇ ਤੋਂ ਬਣੀ ਸਲੇਟ, ਚੱਲ ਸਕੂਲ ਹੋਣਾ ਲੇਟ। ਹਾਹਾ ਹਾਥੀ ਵੱਡਾ ਹਾਥੀ, ਕਿ ਮੇਰੇ ਹਾਥੀ, ਕੱਕਾ ਕਲਮ ਬਣਾਉਂਦੀ ਹੈ, ਸਾਨੂੰ ਲਿਖਣਾ ਸਿਖਾਉਂਦੀ ਹੈ। ਖੱਖੇ ਤੋਂ ਬਣੇ ਖਰਬੂਜਾ, ਫਾੜੀਦਾਰ ਨਹੀਂ ਕੋਈ ਦੂਜਾ।
ਗੱਗਾ।
ਗੱਗਾ ਕੇ ਬੋਲੋ ਗਾ, ਦੁੱਧ ਪੀਣ ਲਈ ਕਰ ਦੋ ਹਾਂ। ਘੱਗਾ ਅੱਖਰ ਬਣਾਵੇ ਘਰ, ਆਪਣੇ ਘਰ ਵਿੱਚ ਕਾਹਦਾ ਡਰ। ਅੰਗਾ ਮਿੱਤਰੋ ਖਾਲੀ ਹੈ, ਰੱਬ ਹੀ ਸਭ ਦਾ ਵਾਲੀ ਹੈ।
ਚੱਚਾ।
ਚੱਚਾ ਚਰਖਾ ਚਰਦਾ ਹੈ, ਈਬ ਸੁਨੇਹੜੇ ਘੱਲਦਾ ਹੈ। ਛੱਛਾ ਛੱਲੀ ਸੋਹਣੀ ਹੈ, ਭੁੰਨ ਭੁੰਨ ਕੇ ਖਾਣੀ ਹੈ।
ਜੱਜਾ।
ਜੱਜੇ ਤੋਂ ਬਣੇ ਜਹਾਜ਼, ਚੱਲਣ ਲੱਗੇ ਕਰੇ ਆਵਾਜ਼। ਝੱਝੇ ਤੋਂ ਬਣੇ ਝੰਡਾ।
ਹਾਂ, ਹਾਂ।
ਭਾਰਤ ਕੀ ਸ਼ਾਨ ਤਿਰੰਗਾ।
ਹਾਂ, ਭਾਰਤ ਕੀ ਸ਼ਾਨ ਤਿਰੰਗਾ।
ਗਾਹਾਂ ਅੱਗੇ ਝੱਜੇ ਤੇ ਗਾਹਾਂ। ਫਿਰ ਤਾਂ ਊੜਾ ਵੀ ਆਉਂਦਾ ਪੂਰਾ।
ਅੱਗੇ ਸੁਣਦਾ ਆਪਣਾ।
ਟੈਂਕਾ ਲਾ ਦੇ, ਚੱਲ,
ਟੈਂਕਾ ਲਾ ਦੇ, ਚੱਲ। ਟੈਂਕਾ ਤੇ ਲਾ ਲੈ।
ਟੈਂਕਾ ਟਮਾਟਰ।
ਟੰਗਾ ਟਮਾਟਰ ਲਾਲ ਲਾਲ, ਖਾ ਕੇ ਹੋ ਜਾਓ ਲਾਲ ਹੀ ਲਾਲ।
ਠੱਠਾ।
ਠੱਠੇ ਤੋਂ ਬਣੇ ਥੈਲਾ, ਸਕੂਲ ਜਾਂਦਾ ਹੋ ਗਿਆ ਵੇਲਾ।
ਹਾਂ।
ਢੱਡਾ।
ਦੱਦੇ ਤੋਂ
ਢੱਡਾ।
ਢੱਡਾ, ਢੱਡਾ।
ਹੈਂ?
ਢੱਡਾ।
ਡੱਡਾ।
ਡੱਡਾ ਕਿ ਢੱਡਾ?
ਡੱਡਾ।
ਦੱਦਾ ਹੁੰਦਾ ਏ।
ਡੱਡਾ, ਢੱਡਾ।
ਢੱਡਾ, ਢੱਡਾ।
ਦੱਦੇ ਤੋਂ।
ਚੱਲ, ਚੱਲ, ਸੁਣਾ ਦੇ ਕੋਈ ਜਿਹੜਾ ਆਉਂਦਾ ਸੁਣਾ ਦੇ।
ਦੱਦੇ ਤੋਂ ਕਿਆ ਬਣਦਾ, ਦੱਦੇ ਤੋਂ ਕਿਆ ਹੁੰਦਾ?
ਉਹ ਦੱਦੇ ਤੋਂ ਧੌਲੀ ਹੁੰਦੀ ਆ।
ਦੱਦਾ, ਦੱਦਾ।
ਤੂੰ ਧੱਦਾ ਬੋਲਿਆ।
ਧੱਦਾ ਚੱਲ, ਢੱਡੇ ਤੇ ਬੋਲ। ਆ ਬੰਦਾ ਪੂਰਾ ਖਿਲਾੜੀ ਆ।
ਸੁਣਾਓ ਗੱਲ ਕੋਈ ਹੋਰ।
ਬਸ ਜਾਣਾ ਹੁਣ, ਗੰਨਾ ਲੱਦਣਾ ਏ।
ਗੰਨਾ ਲਗਾ ਦੇ ਭਈਏ।
ਭਈਏ ਗੰਨੇ ਦੀ ਛਲਾਈ।
ਭਈਏ ਨੇ ਭਰੀ ਗਿਣਿਆ ਜਾਂਦੀ ਮੈਂ। 150 ਭਰੀ ਹੋਊਗੀ।
ਹੋ ਜਾਣੀ ਸ਼ਾਮ ਤੱਕ।
150 ਜਦ ਤੇ ਉਹਨਾਂ ਨੇ ਪੰਜ ਪੰਜ ਹੋਰ ਮਾਰੇ ਹੋਣੀ ਆ।
ਦੇਖੋ।
ਮੰਨ ਕੇ ਚੱਲ ਵੀ ਤੂੰ।
ਤੁਸੀਂ ਆਪਣੇ
200 ਭਰੀ ਦੇ ਗੇੜ ਚ ਗਏ ਵੇ ਆ ਉਹ।
ਪਿੱਛੇ ਦੇਖੋ ਇੱਕ ਵਾਰ।
4 ਵਜੇ ਕਹਿੰਦੇ।
ਅੱਜ ਲੋਡ ਕਰਨੀ ਸ਼ਾਮ ਨੂੰ?
ਹੈਂ? ਉਹਨੂੰ ਅੱਗ ਵੀ ਲਾ।
4 ਵਜੇ ਲੋਡ ਕਰਨੀ ਆ।
ਖੜ ਜਾ।
4 ਵਜੇ ਕਹਿੰਦੇ ਲੱਦਣ ਲੱਗ ਜਾਣਾ ਸੀ।
ਫਿਰ ਆਏ ਨਾ ਗੱਗੇ, ਫਿਰ ਪਰਸੋਂ ਨੂੰ ਸਭਾ ਨੂੰ ਵੀ ਜਾਣਾ।
ਲੰਗਰ ਲੈ ਕੇ 24 ਤਰੀਕ ਨੂੰ।
ਲੰਗਰ ਲੈ ਕੇ। ਫਿਰ ਇਹ ਕਹਿੰਦੇ ਅੱਜੇ ਜਾਣਾ ਰਾਤ ਨੂੰ। ਆ ਡੱਬੀ ਲੈ ਦੇ ਪੁੱਤ, ਉੱਥੇ ਡੱਬੀ ਲੋੜ ਪੈ ਜਾਂਦੀ ਉੱਥੇ। ਹੈ ਬਈ। ਫਿਰ ਆਏ ਨੇ, ਕਹਿੰਦੇ ਅੱਜੇ ਲੱਗ ਜਾਣਾ ਰਾਤ ਨੂੰ ਅਸੀਂ।
ਆਹ ਵਧੀਆ।
ਟਰੈਕਟਰ ਵੀ ਪੰਜ ਆ ਜਾਣੇ ਵਾਲੇ ਅੱਜ।
ਕੌਣ ਕੌਣ?
ਇਹ ਹੋ ਗਿਆ ਕਾਲਾ। ਅੱਛਾ, ਪੰਮਾ। ਇੱਕ ਦੂਆ ਕਾਲਾ ਹੈ।
ਦੂਆ ਕਾਲਾ।
ਚਾਰ। ਹਾਂ। ਇੱਕ ਹੋਰ ਪਾਉਣਾ, ਕੌਣ ਕਹਿੰਦਾ?
ਜਗਦੀਪ।
ਜਗਦੀਪ, ਹਾਂ, ਪੰਜ ਟਰੈਕਟਰ ਹੈ ਜਾਣੇ ਵਾਲੇ।
ਬੱਲੇ।
ਐਂ ਕਰਦੇ ਹੁੰਦੇ ਆ।
ਮੁੜ ਆਉਂਗੇ ਸਵੇਰ ਤੱਕ।
ਯਾਰ, ਆਪਣੇ ਦਾਅ ਪਰ ਬੈਠੇ ਆ।
ਜਾਣਾ ਹੀ ਰਾਤ ਨੂੰ ਅਸੀਂ।
ਓ ਦਾਅ ਪਰ ਬੈਠੇ ਹੋਣੇ ਪਰ। ਵੀ ਅਸੀਂ ਨੀ ਕੋਈ ਛੱਡ ਕੇ ਮੁੜ ਆਉਣਾ।
ਰਾਤ ਨੂੰ।
ਮੈਂ ਕਿਹਾ ਉਹਨੇ ਨਹੀਂ ਜਾਣਾ, ਮੈਂ ਤਾਂ ਸਵੇਰੇ ਉਹ ਕਹਿੰਦਾ। ਕਹਿੰਦਾ ਜੀ ਮੈਂ ਕਿਹਾ
ਫੋਨ ਆ ਲਿਆ ਮੇਰੇ ਕੋਲ।
ਆ ਲਿਆ?
ਕੋਈ ਨਾ, ਮੁੜ ਆਉਣ ਦੇ।
ਤੂੰ ਐਂ ਕਰੀਂ, ਤੂੰ ਰਾਤ ਨੂੰ ਲੈ ਆਈਂ, ਰਹਿ ਜੀਂ।
ਪਾਪਾ।
ਰਾਤ ਨੂੰ।
ਮੈਂ ਸਵੇਰੇ ਮੈਂ ਆਣਾ, ਕਹਿਣਾ ਸਵੇਰੇ ਆ ਜਾਓ।
ਸਵੇਰੇ ਕਿਹੜਾ ਆਪਣਾ ਬੰਦਾ ਉਰੇ ਇੱਕ ਆ ਜਾਓ। ਕਹ ਮੈਂ ਜਾਣਾ ਫਿਰ, ਠੀਕ ਨਹੀਂ ਰੋਪੜ ਨੂੰ ਕਹੇ।
ਪਾਪਾ, ਜਿਹੜੀ 2 ਤਰੀਕ
ਜਿਹੜਾ ਮਰਜ਼ੀ ਆ ਜਾਓ, ਕਹ ਇੱਕ ਨਾ ਆ ਜਾਓ ਮੇਰੇ ਕੋਲ ਗੱਡੀ ਲੈ ਕੇ ਆਪਣੀ।
ਹਾਂ। ਉਹਦੀ
ਚੈਨ ਤੋੜਤੀ ਸਾਈਕਲ ਦੀ ਕੱਲ੍ਹ।
ਮੈਂ ਤਾਂ ਮੇਰੀ ਗੱਲ ਮੰਨਦੇ, ਮੈਂ ਬੜੀਆਂ ਖਰਾਬ ਚੀਜ਼ਾਂ ਖਰਾਬ ਆ ਤੇਰੀ।
ਹਟਦਾ ਤਾਂ ਹੈ ਨਹੀਂ, ਟਾਇਰ ਵੀ ਐਂ ਕਰਤੇ, ਉਹ ਨਾਲ ਚਲਾਉਂਦਾ ਭਾਣਜਾ ਆਇਆ ਹੋਇਆ। ਦੱਬ ਕੇ ਚਲਾਤੀ ਕੱਲ੍ਹ।
ਖਰਾਬ ਆ ਸਾਈਕਲ ਖਰਾਬ।
ਤੋੜਤੀ ਸਾਲੇ ਨੇ ਸਾਈਕਲ ਹੀ ਛੇਤੀ ਉਹ।
ਮੇਰੇ ਨਾਲ ਤੂੰ ਲੜੀ ਹੈ ਨਾ, ਹੋ ਗਿਆ ਤੈਨੂੰ ਯਕੀਨ ਹੋ ਗਿਆ ਹੁਣ ਵੀ ਸਾਈਕਲ ਹੀ ਬੇਕਾਰ ਤੀ? ਦੱਸ।
ਇਹੀ ਲੈ ਕੇ ਆਇਆ ਬਾਈ, ਮੈਂ ਤਾਂ ਪੈਸੇ ਦੇਣ ਵਾਲਾ ਤਾਂ ਇਹਨੇ ਪਸੰਦ ਕਰੀ ਆ।
ਬਾਈ ਬਸ ਬੇਕਾਰ ਚੀਜ਼ਾਂ।
ਐਨਕ ਲਾ ਲੈ, ਲੈ ਫੜ।
ਪਾਪਾ, ਜਦ ਤੁਸੀਂ ਗੱਗੇ ਨਾਲ ਮਿਲ ਕੇ ਏਦਾਂ ਕਰਦੇ ਆ ਨਾ, ਫਿਰ ਮੈਂ ਦੱਸਾਂ ਕਿਆ ਕਰਨਾ ਹੈ?
ਹਾਂ।
ਮੈਂ ਤਾਂ ਤੇਰੇ ਨੂੰ ਕਹਿੰਦਾ ਵੀ ਗੁਰਿੰਦਰ ਨੂੰ ਤਾਂ ਬਹੁਤ ਸੋਹਣੀ ਸਾਈਕਲ ਹੀ ਆ ਉਹ।
ਉਹ ਤੂੰ ਹਲਾ, ਇੱਥੇ ਪਰਾਲੀ ਪਈ ਆ, ਥੱਪੜ ਮਾਰੂ।
ਹੁਣ ਅੱਗ ਲਾ ਦੂੰਗਾ।
ਪਰਾਲੀ ਨੂੰ ਵੀ ਅੱਗ ਲਾ ਕੇ ਮੈਂ
ਤੇ ਆਹ ਅੱਗ ਤਾਂ ਬਾਲ ਲਿਓ ਨਹੀਂ ਹੈਗੀ।
ਅੱਗ ਨਾ ਲਾ ਦੀਂ, ਹੋਰ ਨਾ ਕੰਮ ਛੇੜ ਦੀਂ ਸਾਡੇ ਅੱਗੇ ਪਿੱਛੇ।
ਉਹੀ ਮਿੱਟੀ ਨੂੰ ਲਾ ਦੂੰਗਾ।
ਨਹੀਂ ਲਾਉਣੀ ਹੈਗੀ, ਫੜਾ ਡੱਬੀ ਉਰੇ।
ਦੇ ਦੇ ਡੱਬੀ ਦੇ ਦੇ।
ਡੱਬੀ ਲੈ, ਮੈਂ ਲਾਵਾਂ। ਖੇਲਣਾ, ਤੂੰ ਉਧਰ ਖੇਲੀ ਹੁੰਦਾ।
ਓ ਲੈ, ਮੈਂ ਲਾਵਾਂ ਅੱਗ ਉਰੇ, ਲੈ।
ਲੈ, ਆ ਫੜ।
ਲੈ ਮੈਂ ਲਾਵਾਂ ਅੱਗ।
ਮਾਮੇ ਵਾਲਾ ਟਰਾਲਾ ਵੀ ਧਰਤਾ ਉਹਨਾਂ ਨੇ।
ਧਰਤਾ ਦੇ ਮਾਮੇ ਦਾ ਟਰੇਲਾ ਭਾਈ। ਸਿਪ ਸਿਪ ਬਣਾਤਾ ਉਹਦਾ।
ਭਾਜੀ ਆਇਆ ਤਾ ਕੱਲ੍ਹ ਦਿਲਪ੍ਰੀਤ ਢਿੱਲੋਂ ਸਾਹਿਬ।
ਲਿਆਵਾਂ ਤੈਨੂੰ ਅੱਗ? ਲੈ ਲਿਆਵਾਂ ਤੈਨੂੰ ਅੱਗ ਸਾਲੇ ਤੈਨੂੰ?
ਕੱਲ੍ਹ ਕਹਿੰਦਾ ਸਿਪ ਸਿਪ ਤਿਆਰ ਹੋ ਗਿਆ।
ਫਿਰ ਉਹ ਆ ਜੂਗਾ ਯਾਰ ਤੇਰਾ।
1 ਤਰੀਕ ਤੱਕ ਦੇ ਦੇਣਾ ਕਹਿੰਦਾ।
ਕਹਿ ਤਾ ਜੀ?
1 ਤਰੀਕ ਤੇ ਬਾਅਦ ਜਨਵਰੀ ਚ।
ਕੈ ਦਿਨ ਰਹਿ ਗਏ?
10 ਦਿਨ ਪਏ 10 ਦਿਨ ਦੇ ਦੇਣਾ, ਤਿਆਰ ਕਰ ਦੇਣਾ ਉਹਨਾਂ ਨੇ।
ਰਹਿ ਗਏ ਦਿਨ।
ਚਲੋ ਦੇਖਦੇ ਆ ਬਾਈ ਫਿਰ ਟਰਾਲਾ।
ਹਾਂ।
ਕਰਦੇ ਲੋਡ ਸ਼ਾਮ ਨੂੰ।
ਹਾਂ, ਕਰ ਦੇਣਾ ਲੋਡ। ਕਰ ਦੇ। ਚੱਲ, ਚੱਲ, ਚੱਲ। ਲਿਆ, ਲਿਆ। ਗਾਲਾਂ ਕੱਢਦਾ।